ਬਾਈ 65 ਮੰਗਿਆ ਆਪਾਂ ਇਹਦਾ।
ਤੂੰ ਲੱਖ 2 ਲੱਖ ਮੰਗ ਯਾਰ।
ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ।
ਨਹੀਂ, ਤੇਰਾ ਮਾਲ ਆ ਯਾਰ, ਤੂੰ 2 ਲੱਖ ਮੰਗ ਯਾਰ।
60 1000 ਘੱਟ 60 ਕਹਿ ਦਿੱਤਾ।
ਹਾਂ।
ਆ ਬੰਦੇ ਹੀ ਨਾ 30,000 ਲਾਉਂਤੇ ਬੱਕਰੀ ਦਾ, 40 ਲਾ ਗਏ, 45 ਲਾਇਆ। ਮੈਂ ਇਹਨਾਂ ਨੂੰ 35 ਸੱਟੇ 50,000 ਕਿਹਾ ਵੀ 50,000 ਦੀ ਬੱਕਰੀ ਦੇ ਦਿਓ। ਆਪਾਂ ਨੇ ਕੋਈ ਉਹ ਨਹੀਂ ਕਰੀ, ਠੋਕਰ ਨਹੀਂ ਮਾਰੀ।
ਹੋਰ ਫਿਰ ਹੁਣ ਕਿੰਨੇ ਕਹਿੰਦਾ? ਮੁੱਠੀ ਖੋਲ, ਮੁੱਠੀ ਖੋਲ।
ਕੋਈ ਨਾ।
55,000 ਦੀ ਬੱਕਰੀ ਹੋ ਗਈ ਓਏ। ਭੈਣ ਦੀ ਕੁੜੀ ਆ ਵੀ ਇਹ ਭੈਣ ਦੀ ਗੱਲਾਂ ਕਿਹੜਾ ਕਰਦੀ ਆ। ਚਾਚਾ ਖਾਲ ਤੂੰ ਘਟ ਗਿਆ, ਹੁਣ ਗਾਹ ਨੱਕਾ ਹੋ ਗਈ, ਹੋਰ ਵੱਢੂਗਾ।
ਹਾਂ,
ਖਾ ਲਿਓ, ਮੈਂ ਘਰੇ ਪਿਆ ਹੁਣ।
ਇਹ ਕੰਮ ਹੋ ਗਿਆ ਵੀ ਮੂੰਹੋਂ ਮੰਗੇ ਪੈਸੇ ਹੀ ਦੇਤੇ, ਜਿੰਨੇ ਦੇ ਅੜ ਗਿਆ ਬੰਦਾ ਬਸ ਫਿਰ
ਹਾਂ,
ਆਪਣੇ ਪਸੰਦ ਆ ਗਈ।
ਹੁਣ ਉੱਥੋਂ ਹੀ ਦੇਣੇ ਪੈ ਗਏ।
1000 ਘੱਟ 50 ਲਾਤਾ।
50 ਲਾਤਾ।
50 ਲਾਤਾ ਤਾਂ ਆਪਾਂ ਨੇ ਬੱਕਰੀ 35 ਸੱਟੇ
ਕਿਹਦੀ ਇਹ?
ਐਂ ਦੀ ਗਿਆਨੀ ਦੀ ਆ। ਹਿਸਾਬ ਨਾਲ ਚੱਲੀ ਦੇਖ, ਬੰਦੇ ਨੇ 30 ਲਾਇਆ ਤਾਂ ਬੰਦੇ ਨੇ 30 ਲਾਇਆ, ਆਪਾਂ ਨੇ 50 ਲਾਇਆ।
ਅੱਛਾ, ਆਪਾਂ 50 ਲਾਤਾ। ਇਹ ਹੁਣ ਕਿੱਥੇ ਖੜੀ ਹੈ?
50 ਲਾਇਆ ਵਾ, 1000 ਘੱਟ 60 ਤੇ ਖੜੀ ਆ।
ਇਹ 60, ਇਹ 1000 ਘੱਟ 60 ਪਰ ਖੜੀ ਆ।
1000 ਘੱਟ
ਇੱਕ ਬੱਕਰੀ ਦੇ ਲਾਤੇ,
ਹਾਂ, ਇੱਕ ਬੱਕਰੀ ਦੀ 50 ਲਾਇਆ ਆਪਾਂ ਨੇ, 35 ਸੱਟੇ ਲਾਤਾ।
60 ਤੇ ਖੜੀ ਆ।
ਨਾਲ ਕੀ ਇਹਦੇ?
ਨਾਲ ਦੋ ਪੱਠਾਂ ਬਾਈ, ਆਹ ਖੜੀਆਂ
1000 2000 1500 ਤੋੜ ਲਾ ਲਓ।
ਉਹ ਬਸ ਬਈ, ਲੈਣ ਤੇ ਆਇਆ ਬਾਈ,
ਉਹ ਲੈਣ ਤੇ ਤਾਂ ਆਏ ਪਏ ਆ।
ਸਹੀ ਆ ਯਾਰ।
ਬਾਈ ਤੂੰ ਪਸ਼ੂਆਂ ਨਾਲ ਨਿਗਾਹ ਮਾਰ ਲੈ, ਆ ਪੱਠਾ ਮਗਰ।
ਉਰੇ ਆ ਜਾ,
ਦੇਖ ਲੈ।
ਆਹ ਬੱਕਰੀ ਮੰਗ ਰਹੇ।
ਉਰੇ ਆ ਜਾ।
ਅੱਛਾ, ਆਹ ਬੱਕਰੀਆਂ ਪਾ ਮੈਂ ਤੂੰ ਕਰ ਯਾਰ।
ਉਰੇ ਲਿਆ ਆ, ਕੱਢਦੀ ਇੱਧਰ ਪਰਾਂ, ਪੱਠ ਪੱਠ ਇੱਧਰ ਨੂੰ ਫੜ ਲਾ।
ਫੜੀ ਬੱਕਰੀ ਬਾਈ।
ਕੋਈ ਨਹੀਂ, ਉਰੀ ਆ, ਉਰੀ ਕਿਤੇ ਨਹੀਂ ਜਾਂਦੀ।
ਕਿੰਨੇ ਪੈਰ ਆਏ ਨੇ ਇਹਨਾਂ ਨੇ?
ਬਾਈ 65 ਮੰਗਿਆ ਆਪਾਂ ਇਹਦਾ।
ਤੂੰ ਲੱਖ 2 ਲੱਖ ਮੰਗ ਯਾਰ।
ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ।
ਨਹੀਂ, ਤੇਰਾ ਮਾਲ ਆ ਯਾਰ, ਤੂੰ 2 ਲੱਖ ਮੰਗ ਯਾਰ।
ਚਲੋ ਐ ਚੀਜ਼ ਅਗਲੇ ਦੀ।
ਤੂੰ ਬਾਈ 2 ਲੱਖ ਮੰਗ।
ਨਹੀਂ, ਦੋ ਜਿੰਨੇ ਦਾ ਮਾਲ ਆ।
ਕਿੰਨੇ ਕਿੰਨੇ ਮੰਗੇ ਨੇ?
ਬਾਈ ਨੇ 60 1000 ਘੱਟ 60 ਕਹਿ ਦਿੱਤਾ।
ਹਾਂ।
ਆ ਬੰਦੇ ਹੀ ਨਾ 30,000 ਲਾਉਂਤੇ ਬੱਕਰੀ ਦਾ, 40 ਲਾ ਗਏ, 45 ਲਾਇਆ। ਮੈਂ ਇਹਨਾਂ ਨੂੰ 35 ਸੱਟੇ 50,000 ਕਿਹਾ ਵੀ 50,000 ਦੀ ਬੱਕਰੀ ਦੇ ਦਿਓ। ਆਪਾਂ ਨੇ ਕੋਈ ਉਹ ਨਹੀਂ ਕਰੀ, ਠੋਕਰ ਨਹੀਂ ਮਾਰੀ।
ਹੋਰ ਫਿਰ ਹੁਣ ਕਿੰਨੇ ਕਹਿੰਦਾ ਤੂੰ?
ਬਾਈ ਆਪਾਂ ਤੈਨੂੰ ਕਹਤਾ ਇਹ ਮੈਂ 60 ਤੋਂ ਘੱਟ ਨਹੀਂ ਛੱਡਣੀ ਸੀ, ਇਹਨੇ ਕਹਤਾ 1000 ਹੋਰ ਘੱਟ ਜਾ।
ਆ ਫੜ, 1000 ਹੋਰ ਪਾ।
ਨਹੀਂ ਨਹੀਂ, ਕੋਈ ਨਾ, ਬਸ ਜੀ ਆਪਾਂ ਇੰਨੇ ਚ ਨਹੀਂ ਹੋਣੀ ਜੀ।
ਦਿੰਦਾ ਨੀ ਬੱਕਰੀ ਤੂੰ?
ਨਹੀਂ ਨਹੀਂ, ਇੰਨੇ ਚ ਨਹੀਂ ਹੋਣੀ।
ਲੈ ਤਾਂ ਲੂੰ ਮੈਂ।
ਨਹੀਂ ਨਹੀਂ, ਉਹ ਤਾਂ ਕੋਈ ਨਾ, ਤੁਸੀਂ ਭਾਵੇਂ ਊਂ ਲੈ ਜਾਓ, ਏਡੀ ਨਹੀਂ ਗੱਲ ਹੈਗੀ ਤੁਹਾਡੇ ਨਾਲ ਪਰ।
ਉਹ ਕਾਹਦੇ ਲਿਜਾਣੀ ਆ ਬਈ?
ਕਰਦੇ ਫਿਰ ਜੇ ਲੈਣੀ ਆ ਬੱਕਰੀ ਮਨ ਲੱਗੀ ਯਾਰ।
ਹਾਂ,
ਚੱਲ ਕਰੋ ਤੁਸੀਂ
ਮੈਂ ਇੱਕ ਜੀ ਪਾ ਦੇਣਾ ਫਿਰ ਇੱਕ ਦੋ
ਕਰੋ ਤਾਂ ਸਹੀ।
ਬੈਠਾ ਨਹੀਂ, ਇੱਕ ਚ ਨਹੀਂ ਬਣਦੀ।
ਲੈ ਫੜ ਦੋ।
ਆਹੋ, ਅੱਜ ਕੋਲ ਨੂੰ ਤਾਂ ਹੋਵਣ ਦੇ ਆਏ ਹੋਣਾ ਆਏ।
ਨਹੀਂ ਨਹੀਂ ਨਹੀਂ, ਕੋਈ ਨਾ ਜੀ। ਆਪਾਂ ਤੁਹਾਨੂੰ ਇੱਕ ਗੱਲ ਕਹੀਏ, ਆਪਾਂ ਨੂੰ ਜੇ ਘਰ ਲਿਜਾਣੀ ਮਨਜ਼ੂਰ ਆ, ਪਰ ਆਪਾਂ ਨੂੰ ਮੁੱਲ ਨਾ ਮਿਲੇ, ਆਪਾਂ ਨਹੀਂ ਵੇਚਣੀ।
ਹੈਂ ਹੈਂ ਫਿਰ ਆ ਗਿਆ ਫਿਰ। ਖੜ ਜਾ ਇੱਕ ਮਿੰਟ। ਕਿੰਨਾ?
52,000 ਹੋ ਗਿਆ, 50 ਪਰ 2 ਹੋ ਗਿਆ।
ਹਾਂ, ਇੱਕ ਮਿੰਟ ਬਾਈ, ਲੈ ਜਾ ਫਿਰ ਮੋੜ ਕੇ ਫਿਰ ਇੱਥੇ ਕਰੂੰਗਾ।
ਨਹੀਂ ਨਹੀਂ, ਕੋਈ ਨਾ, ਕੋਈ ਨਾ ਬਾਈ ਜੀ, ਬਸ ਕੋਈ ਨਾ ਵੀਰੇ, ਆਪਣੇ
20 25 30
ਇੱਥੇ ਲੈਣ ਤੇ ਆ ਯਾਰ,
ਮਿਹਨਤ ਕਰਦੇ ਆ, ਤੂੰ ਆਪ
ਅੜਦਾ ਹੁੰਦਾ ਮਾਲਕ ਨੇ ਮੁੱਲ ਮੰਗ
ਲੈਣ ਤੇ ਆ, ਲੈਣ
ਬੱਕਰੀਆਂ ਦਾ ਹੋ ਕੇ ਤੈਨੂੰ
ਲਿਆ, ਕੋਈ ਚੱਕਰ ਨਹੀਂ।
ਲੈਣ ਤੇ ਆ, ਲੈਣ ਤੇ,
ਲਾਤਾ ਮੁੱਲ ਯਾਰ, ਕੋਈ
ਕਿੰਨਾ ਪਤਾ ਲੱਗਦਾ।
ਲੈਣ ਤੇ।
ਉਹ ਲੈਣ ਤੇ ਹੀ ਆ ਬਾਈ, ਮੈਂ ਤੈਨੂੰ ਕਹਿਤਾ
30 ਵਾਲਾ ਵੀ ਆਊਗਾ, ਕੋਈ 30 ਵਾਲਾ ਵੀ ਆਊਗਾ।
ਹੈਂ,
ਬਾਈ, ਮੈਂ 10000 ਵੀ ਕਿਸੇ ਨੇ ਲਾਉਣਾ ਯਾਰ।
ਹਾਂ, ਇਹ ਗੱਲ ਆ, ਹਰੇਕ ਤਰ੍ਹਾਂ ਦਾ ਬੰਦਾ ਆਉਂਦਾ ਉਰੇ।
ਲੈਣ ਤੇ ਆ ਬਾਈ।
ਹੁਣ
100 ਵਾਲਾ ਵੀ ਆਉਂਦਾ, ਲੜ ਤਾਂ ਉਹਦੇ ਕੋਲ ਵੀ ਨਹੀਂ ਹੋਣਾ ਆਪਾਂ ਤੇ
ਦੱਸ ਹੁਣ ਦੱਸ। ਲੈ ਫੜ
ਹਾਂਜੀ, ਕੋਈ ਨਾ, ਲੜਿਆ ਕਿਸੇ ਨਾਲ ਵੀ ਨਹੀਂ
ਵੀ ਭਾਈ ਲਾ ਤੂੰ
ਫੜ।
ਜਾਣਾ।
ਸ਼ੌਂਕ ਦਾ ਕਰ ਆਪਣਾ ਪੂਰਾ,
ਆ ਜੇ ਤੂੰ ਕਹਦੇ ਵੀ ਪੈਸੇ
ਬਸ ਕੋਈ ਨਾ, ਇਹ ਤਾਂ ਫੜਿਆ ਪਿਆ, ਕੋਈ ਗੱਲ
ਠੀਕ ਹੈ ਨਾ ਗੱਲ?
ਘੱਟ ਲਾਏ ਆ, ਤੂੰ
ਨਹੀਂ।
ਨਾ ਹੁਣ ਕਿੰਨੇ ਦੇ ਰੱਖਿਆ ਬੱਕਰੀ?
ਕਹਦੇ ਵੀ ਹਾਂ ਬਾਈ ਪੈਸੇ ਘੱਟ ਲਾਏ ਆ।
ਇਹਨੇ 1000 ਘੱਟ ਕਿਹਾ, ਮੈਂ ਤੈਨੂੰ ਕਹਿੰਦਾ 2000 ਘੱਟ ਦੇ ਦੇ 60।
ਮੈਂ ਦੋ ਬਾਬਾ ਫਿਰ
ਨਾ ਨਾ, ਬਸ ਫਿਰ ਇਦੂ ਵੱਧ ਤਾਂ ਪਕਾਈ ਆ ਜੀ, ਆਪਾਂ ਨਹੀਂ ਇਦੂ ਵੱਧ ਦੇ ਸਕਦੇ।
ਪਕਾਈ ਹੋ ਕੇ ਫਿਰ ਨਹੀਂ ਮੰਗ।
ਬਾ ਹੁਣ ਲਾਸਟ ਆ ਜੀ, ਹੁਣ ਲਾਸਟ ਆ।
ਹੈਂ, ਹਾਂ, ਹੁਣ ਪਕਾਈ ਨਾ ਤੂੰ
ਹਾਂ, ਉਹ ਨਹੀਂ ਨਹੀਂ, ਇਹ ਇਦੂ ਵੱਧ ਨਹੀਂ ਹੋਣੀ।
ਪਾ ਲਾ, ਤੈਨੂੰ ਪਾ ਲਾ ਮੈਂ।
ਉਹ ਨਹੀਂ ਨਹੀਂ,
ਆ ਫੜ, ਖੜ ਜਾ, ਉਹ ਫੜ।
ਪੱਕਾ ਰਾਹ ਦੇ ਯਾਰ, ਤੂੰ ਵੀ ਪੱਕਾ ਦੇ ਦੇ।
ਪੱਕਾ ਹੀ ਦਿੱਤਾ ਪਿਆ ਯਾਰ, 2000 ਪਿੱਛੇ ਹੁਣ ਪੱਕਾ ਕੀ ਦੇ ਦਾ ਰਾਤ 10,000, ਤੈਨੂੰ ਪਤਾ ਹੀ ਆ ਯਾਰ ਕਿੱਥੇ ਬਣਨੀ ਆ।
ਤੂੰ ਇੱਕੋ ਗੱਲ ਦੱਸ ਯਾਰ, ਕਿੰਨੇ ਦੇਣੀ ਆ?
ਉਹ ਨਹੀਂ, ਮੈਂ ਤੈਨੂੰ ਕਹਿਤਾ 58,000 ਦੀ ਲੈ ਜਾ ਬੱਕਰੀ, ਇਦੂ ਘੱਟ ਨਹੀਂ ਆਪਾਂ ਦੇਣੀ ਬਸ।
60 ਤੋਂ 2 ਘੱਟ ਕਹਿੰਦਾ ਗਾ ਇਹ।
ਉੱਚੀ ਉੱਚੀ ਮੈਨੂੰ ਪਤਾ ਹਰ ਨੂੰ ਸੁਣੀ ਜਾਂਦਾ ਹੈ।
60 ਤੋਂ 2। ਹਾਂ, ਆਏ ਹਾਏ, ਹਾਂ
ਮੈਂ ਕਲਾਮੀ ਕੋਈ ਹੈਗਾ ਕਿੱਥੇ ਕਹਿੰਦਾ ਜਿੱਥੇ ਬਣੂ ਬੱਕਰੀ ਬਣੂਗੀ, ਇਹ ਜਿੱਥੇ ਬੱਕਰੀ ਬਣੂ ਮੈਨੂੰ ਪਤਾ ਬਣੂਗੀ। ਲੈ ਬਾਹ ਫੜ, ਇੱਕ ਪਰਾਂ ਹੋਇਆ, ਦੂਰ ਹੋਇਆ।
ਲੱਗ ਗਿਆ ਥਾਪੀ ਜੜ ਦੇ।
ਲੈ ਹੁਣ ਚਾਚਾ ਲੈ ਦਾ ਆ ਫੜ, ਫੜ ਦੇ, ਮੁੱਠੀ ਖੋਲ,
ਲੈ ਲਾ
ਕੋਈ ਨਹੀਂ, ਕੋਈ ਨਾ।
ਮੁੱਠੀ ਖੋਲ। 55,000 ਦੀ ਬੱਕਰੀ ਹੋ ਗਈ ਓਏ। ਭੈਣ ਦੀ ਕੁੜੀ ਆ ਵੀ ਫਿਰ ਭੈਣ ਦੀ ਗੱਲਾਂ ਕਿਹੜਾ ਕਰਦੀ ਆ?
ਹੁਣ ਠੀਕ ਆ, ਹੁਣ ਕੋਈ ਕਸਰ ਸਹੀ ਆ, ਹੁਣ ਨਹੀਂ ਕਸਰ ਹੈਗੀ, ਹੁਣ ਨਹੀਂ
ਉਹ ਹੁਣ ਕਹਣੇ ਹਾਏ ਕਹਰਾ, ਹੁਣ ਕਹਰਾ ਯਾਰ।
ਆਪਾਂ ਨੂੰ ਪੁੱਗਦਾ ਹੀ ਨਹੀਂ
ਕੋਈ ਕਸਰ ਛੱਡੀ ਬਗੈਰ ਪਿੱਛੇ 5000
ਬੋਲੇ ਹਾਂ,
ਭਾਈ, ਬੱਕਰੀ 'ਚ ਕੋਈ ਘਾਟ ਹੋਵੇ
ਰੁਪਈਆ।
ਪੈਸੇ ਦੀ ਗੱਲ ਨਹੀਂ ਹੈਗੀ ਯਾਰ,
ਬੱਕਰੀ ਵਾਪਸ।
ਰੁਪਈਆਂ 'ਚ ਵੀ ਨਹੀਂ ਘਾਟ, ਜੇ ਬੱਕਰੀ 'ਚ ਵੀ
ਪੈਸੇ ਦੀ ਗੱਲ ਨਹੀਂ। ਹਾਂ, ਰੱਖ ਲੈ,
ਬੱਕਰੀ
ਘਾਟ, ਰੁਪਈਆਂ 'ਚ ਘਾਟ,
ਰੱਖ ਲੈ,
ਦੱਸ ਦੇ ਹੈਗੀ ਆ ਤਾਂ। ਨਹੀਂ ਨਹੀਂ,
ਪੈਸੇ ਵੀ ਖਰੇ ਦੇਣੇ ਆ।
ਰੱਖ ਲੈ,
ਉਹ ਬਸ, ਉਹ ਨਹੀਂ ਨਹੀਂ,
ਇਹ ਵੀ ਦੇਖ 55,000 ਰੁਪਏ ਵੀ ਬਹੁਤ ਰਕਮ ਆ ਯਾਰ।
ਰੱਖ ਲੈ, ਰੱਖ ਲੈ।
ਠੀਕ ਆ, ਬਸ ਨਹੀਂ ਆਪਾਂ
ਹੈਂ,
ਕਿਆ
ਉਹ ਨਹੀਂ, ਬਸ ਆਪਾਂ ਨੂੰ
ਹੁਣ ਤੈਨੂੰ ਭਜਾ ਕੇ ਫੇਰ ਜਾਊਂ ਗਾੜੀ ਜਮਾ ਯਾਰ।
ਹੁਣ ਕਿਆ ਕਰੇ ਹੁਣ ਤਾਂ ਤੁਸੀਂ ਉਹੀ ਅੜਦੇ ਆ, ਮਾੜੀ ਜੀ ਗੱਲ ਖਾਤਰ
ਹਰੇ ਦੋ ਤਿੰਨ ਦਾ ਫਰਕ ਪਿਆ, ਹੁਣ ਕੀ ਕਰਨਾ ਯਾਰ?
ਵੀ ਨਹੀਂ।
ਵੀਰੇ ਪੱਠਾਂ ਵੀ
ਤਿੰਨ ਦਾ ਫਰਕ ਰਹਿ ਗਿਆ।
ਉਹ ਬਾਈ ਕੱਲੀਆਂ ਪੱਠਾਂ ਹੀ ਨਾ ਦੇਖ,
ਇਹ ਰੱਖ ਲੈ, ਇਹ ਰੱਖ ਲੈ, ਤੀਹ ਦੇ 25,000 ਦੀ ਕੱਲੀ ਕੱਲੀ 25 ਦੀ ਬਾਪ।
ਪੱਠਾ ਕਿੰਨੇ ਕਿੰਨੇ ਦੀ ਕਹਿੰਦਾ ਪੱਠਾ ਕਿੰਨੇ?
ਨਹੀਂ ਕਹਿੰਦਾ ਪੱਠਾ ਰੱਖ ਲਾ।
ਹਾਂ ਨਹੀਂ, ਇੰਨੀ ਕਿੰਨੀਆਂ ਕੁ ਪੱਠਾਂ ਵੀ ਚੱਲ ਬੱਕਰੀ ਕਰਕੇ ਪੈਸੇ ਲਾਉਣੇ ਆਪਾਂ।
ਉਹ ਮਗਰ ਤੁਰਨ ਵਾਲੀਆਂ ਤਾਂ ਹੈਗੀਆਂ ਨਾ, ਤੈਨੂੰ ਵੀ ਪਤਾ ਮਾਲ ਚ ਜਾਣ ਵਾਲੀਆਂ ਨਾ। ਮਹੀਨਿਆਂ ਦੀ ਪੱਠਾਂ
ਉਹ ਚੱਲ ਤੂੰ ਹੁਣ ਕਹਿੰਦਾ 30, ਕਹਿੰਦਾ 30,000 ਦੀਆਂ ਪੱਠਾਂ ਬਾਈ ਕਹਿੰਦਾ।
ਨਾ ਹੁਣ ਕਿੰਨੇ ਕਹਣਾ ਜਮਾਉਤੀ ਦੇ ਰੱਖ ਲੈ, ਇਹ ਹੱਬਾ ਬਣੇ 30 ਦੇ ਰੱਖ ਲੈ ਮਗਰੋਂ।
ਹਾਂ ਰੱਖ ਲਾ, ਨਾ ਹੁਣ ਹੀ ਰੱਖ ਲੈ 20 ਲਾਉਣੀ।
ਕਾਹਨੂੰ ਦੂਆ ਲੋੜਾ ਰਹਿਣ ਦੇ, ਕਹਦੇ 1000 ਖੰਡ ਦੋ ਹੋਰ ਪਾ ਲਓ
ਉਹ ਦੱਸ ਦੇਣੀ ਕਿਨੇ ਹੁਣ? ਚਾਚਾ ਖਾਲ ਤੂੰ ਘਟ ਗਿਆ, ਹੁਣ ਗਾਹ ਨੱਕਾ ਹੋ ਗਈ, ਹੋਰ ਵੱਢੂਗਾ।
ਹੈ।
ਹਾਂ
ਖਾ ਲਿਓ, ਮੈਂ ਘਰੇ ਪਿਆ ਹੁਣ।
ਹੁਣ ਘਟਿਆ ਦਾ ਪਿਆ, ਹੁਣ ਇਹਦਾ ਉਹੀ ਬਾਈ ਅੜਦੀ ਜਾਂਦਾ ਬੱਕਰੇ ਹੁਣ।
ਇਹ ਤੂੰ ਦੇਖੀ ਆ ਉਹਦੀ ਗੁੰਜਾਇਸ਼। ਖੜ ਜਾ, ਫੇਰ ਨਾ ਗਈ। ਖਾ ਲਿਓ ਮੈਂ ਫਰਕ ਤਿੰਨ
ਨਹੀਂ ਬੰਦਿਆਂ ਦਾ ਨਹੀਂ ਰੌਲਾ, ਜਿਹੜਾ
ਬੰਦਿਆਂ ਦਾ ਨਹੀਂ ਰੌਲਾ ਇਹਦਾ
ਹਜ਼ਾਰ ਫਰਕ ਰਹਿ ਗਿਆ ਨਾ।
ਸੌਦਾ ਨਹੀਂ ਹੋਊ ਉਹਨਾਂ ਚਿਰ
ਕਿਹਾ
ਮੈਂ ਤੈਨੂੰ ਕਹਿ ਤਾ ਪੱਠ
ਬੰਦਾ ਨਹੀਂ ਛੋੜਦਾ।
ਨਹੀਂ, ਖੜ ਜਾ,
ਆਏ ਦਾ ਬਾਈ ਬੱਕਰੀਆਂ ਕੋਈ ਗੱਲ
ਹਾਂ
3,000 ਫਰਕ ਰਹਿ ਗਿਆ ਹੁਣ,
ਨਹੀਂ, ਬੱਕਰੀਆਂ ਦਾ ਕੋਈ ਉਹ ਨਹੀਂ ਹੈਗਾ। ਬੱਕਰੀ ਦਾ ਢੀਂਗ ਤੇ ਢੀਂਗ ਵਧੀਆ, ਤੈਨੂੰ ਵੀ ਪਤਾ
1000
ਆਪਾਂ
ਹੈ।
ਤਿੰਨ ਦਾ ਫਰਕ ਰਹਿ ਗਿਆ।
ਰੇਟ ਦੱਸ ਤੂੰ।
ਹੈ
ਆ ਫੜ, ਆ ਖਾਤਾ ਸੁਣ ਲੈ, ਨਹੀਂ ਨਿਕਲ ਜਾਣਾ।
ਉਹ ਨਹੀਂ ਬਾਈ, ਉਹਨੇ ਦੀ ਨਹੀਂ ਹੋਣੀ। ਉਹ ਕੋਈ ਨਾ,
1000 ਹੋਰ ਪਾ ਦੇ ਵਿੱਚ ਯਾਰ।
ਬਾ ਠੀਕ ਆ ਫਿਰ, ਹੁਣ ਇਹਦੇ ਉੱਪਰ ਨਹੀਂ ਬਸ ਹੈਗੀ।
ਉਹ ਨਹੀਂ ਨਹੀਂ ਨਹੀਂ
ਆ ਠੀਕ ਆ ਬਾਈ।
ਆਪਾਂ ਪੂਰਾ ਕਹਿਤਾ ਯਾਰ, ਇਹ ਤੋਂ
ਠੀਕ ਆ ਹੁਣ
ਕਿੰਨਾ ਕਿੰਨਾ
ਘੱਟ ਨਹੀਂ ਆਪਾਂ। ਮੈਂ ਤੈਨੂੰ ਕਹਤਾ 58,000 ਤੋਂ ਘੱਟ ਨਹੀਂ ਮੈਂ ਬੱਕਰੀ ਦੀ।
1000 ਘੱਟ ਛੱਡ ਦੀਆਂ ਹੈ।
ਹਾਂ, ਨਹੀਂ ਨਹੀਂ, 2000 ਘੱਟ 60 ਦੀ, ਉਦੋਂ ਘੱਟ ਨਾ।
ਹੁਣ ਤੱਕ 2000 ਰਹਿ ਗਿਆ
ਬਸ ਕੋਈ ਨਾ, ਰਹਿ ਗਿਆ ਤਾਂ ਉਹ ਪੂਰਾ ਤੁਸੀਂ ਕਰਨਾ।
ਹੈਂ।
ਨਹੀਂ ਨਹੀਂ ਬਾਈ, ਉਹ ਗੱਲ ਨਹੀਂ ਹੋਣੀ।
1000 ਵੀ ਰਹਿ ਗਿਆ, 1000 ਤੋਂ ਨਹੀਂ
1000 ਘੱਟਦਾ ਨਹੀਂ
ਹਜ਼ਾਰ ਹਜ਼ਾਰ ਆਪਾਂ ਹਾਂ, ਨਹੀਂ ਨਹੀਂ ਨਹੀਂ
ਮੈਂ ਜਿੰਨੇ ਪੈਸੇ ਲੱਗ ਗਏ
ਹੈਂ, 1000 ਘੱਟਦਾ ਨੀ ਤੂੰ।
ਨਹੀਂ ਨਹੀਂ।
ਉਰੇ ਆ, ਲੈ ਫੜ, ਪੂਰੇ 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 ਦੇ ਰੱਖ ਯਾਰ, ਜਿੰਨੇ ਦੀ ਕਹਿੰਦਾ ਉਹਦਾ ਰੱਖ ਯਾਰ।
58 ਦੀ ਰੱਖ ਦੂੰ।
ਹਾਂ ਯਾਰ, ਰੱਖ ਰੱਖ, 3000 ਰੁਪਏ ਘੱਟ, ਲੱਖ ਦੀ ਹੋ ਗਈ ਅੱਧੀ।
ਬਸ 3000 ਘੱਟ ਹੋ।
ਹਾਂ, 60 ਦੀ ਹੋ ਗਈ।
ਨਹੀਂ ਨਹੀਂ, 57 ਦੀ ਚੱਕ ਬਾਈ।
ਹਾਂ, ਹੋ ਗਈ। ਹੋ ਦਲ ਲੈ ਦੇ ਯਾਰ।
ਲੈ ਮੜਿਆ ਬੱਕਰੀ ਕੱਢ ਕੇ ਦਿਖਾਈਏ ਸਾਈਡ ਤੇ।
ਇਹ ਬਾਹਰ ਕੱਢ ਬੱਕਰੀ, ਬਾਹਰ ਬਾਹਰ ਕੱਢ।
ਬਾਹਰ ਕੱਢ, ਬਾਹਰ ਬਾਹਰ ਕੱਢ ਬੱਕਰੀ, ਬਾਹਰ ਬਾਹਰ ਕੱਢ ਬਾਈ ਬੱਕਰੀ।
ਆ ਫੜਾ ਦੇ, ਆ ਯਾਰ, ਦੇ ਰੱਖ ਆਈ।
ਆਇਆ ਆਇਆ,
ਚੱਲ, ਜਦੋਂ ਮੈਂ ਛੱਡਦਾ ਬੱਕਰੀ ਨੂੰ, ਉਹਨੇ ਚਿਮੜ ਜੋ ਬੱਕਰਾ ਖਾਂਦੀ ਗਈ ਜਦੋਂ ਦਿਖਾ ਕੱਢ ਕੇ ਬਾਹਰ।
ਚੱਲ ਬਾਈ। ਇਹ ਕੰਮ ਹੋ ਗਿਆ ਵੀ ਮੂੰਹੋਂ ਮੰਗੇ ਪੈਸੇ ਹੀ ਦੇਤੇ, ਜਿੰਨੇ ਦੇ ਅੜ ਗਿਆ ਬੰਦਾ ਬਸ ਫਿਰ
ਹਾਂ,
ਆਪਣੇ ਪਸੰਦ ਆ ਗਈ ਨਾ।
ਹੁਣ ਉਤਨੀ ਦੇਣੇ ਪੈ ਗਏ। ਬੱਕਰੀ ਇਹਨਾਂ ਦੇ ਆ ਗਈ ਪਸੰਦ, ਦਰਸ਼ਨ ਦੁੰਮਣੇ ਵਾਲਾ ਤੇ ਮੁੰਡਾ ਖੜਾ ਗਾ ਦਰਸ਼ਨ ਦੁੰਮਣੇ ਵਾਲੇ ਦਾ ਹਰਦੀਪ, ਠੀਕ ਹੈ।
ਵੱਧ ਹੈ ਹੁਣ ਤਾਂ ਮੈਂ ਦੀ ਦੇ।
ਬੱਕਰੀ ਇਹਨਾਂ ਨੇ ਲੈ ਲਈ। ਕੱਦ ਵੱਡਾ ਇਹਨਾਂ ਨੂੰ ਪੁੱਛਦਾ ਕੱਦ ਕਿੰਨਾ ਕੁ ਹੋਊਗਾ ਹਰਦੀਪ?
ਆਪਣੇ ਮਨ ਲੱਗ ਗਈ। ਕੱਦ ਬਾਈ ਹੋਊਗਾ 38 39 39 39 40 ਦੇ ਗੇਟ ਹੋਊਗਾ।
ਹੁਣ 39 ਤੋਂ 40 ਦੇ 39 40 ਖੁੱਲ ਕੇ ਕੱਦ ਹੈਗਾ ਗਾ। ਪੱਠਾਂ ਦੇਖੋ ਹੈਗੀਆਂ ਕਿੰਨੇ ਮਹੀਨੇ ਦੀਆਂ ਹੈਗੀਆਂ? ਤਿੰਨ ਦੀਆਂ।
ਇਹ
ਹਾਂ ਬਾਈ, 3 3.5 3 ਮਹੀਨੇ ਦੀ ਪੱਠਾ।
ਕਿੱਥੋਂ ਆਏ ਹੋ ਬਾਈ?
ਅੱਕੂ ਵਾਲ ਸਿੱਧਵਾਂ ਬੇਟ ਤੋਂ ਬਾਈ।
ਸੰਧਵਾਂ ਵੇਟ ਅੱਕੂਵਾਲ। ਸੂਏ ਕਹਿ ਲਾ ਲੈ ਬੱਕਰੀ ਨੇ ਤੂੰ ਪਹਿਲਾਂ?
ਬਾਈ ਦੂਜੇ ਸੂਬੇ ਸੂਈ ਆ ਪੱਠ।
ਦੂਜੇ ਸੂਆ।
ਨਵੀਂ ਆ ਬੱਕਰੀ ਤਾਂ ਜਮਾ
ਠੀਕ ਹੈ,
ਜਮਾ ਦੰਦ ਦੇਖ ਵੀਰ, ਨਵੇਂ ਦੰਦ।
ਲੈ ਫਰੈਸ਼ ਆ।
ਜਮਾਂ ਦੰਦੇ ਦੰਦ ਨਵਿਆਂ ਦੇ ਵਿੱਚ ਹੈਗੀ।
ਹਾਂ, ਕਹਿੰਦਾ ਮੈਂ ਕਰ ਗਿਆ
ਬਾਕੀ ਪੂਰੀ ਬਣਦੀ ਤਣ ਦੀ ਬੱਕਰੀ ਹੈ, ਪੈਸਿਆਂ ਪੱਖੋਂ ਵੀ ਕਿਸੇ ਘਾਟ ਨਹੀਂ ਛੱਡੀ।
ਹੂੰ
ਠੀਕ ਹੈ, ਹੁਣ ਜੇ 1000 ਰੁਪਿਆ ਹੋਰ ਵੀ ਅੜ ਜਾਂਦੇ ਤਾਂ ਦੇ ਦਿੰਦੇ, ਮੈਨੂੰ ਪਤਾ ਸੀ ਗੱਲ।
ਮੈਂ ਬਾਈ 60 ਰੁਪਏ ਲੈਣੇ
ਠੀਕ ਹੈ, ਜੇ 60 ਤੇ ਵੀ ਅੜਿਆ ਰਹਿੰਦਾ ਤਾਂ 60 ਵੀ ਮਿਲ ਜਾਂਦੇ।
ਨਾ 60 ਦੀ ਵੀ ਲੈ ਲੈਂਦੇ, 60 ਦੀ ਵੀ ਲੈ ਲੈਂਦੇ,
ਹਾਂ
ਹਾਂ, ਕਿਉਂਕਿ ਜਮਾ ਮੁੱਲ ਲਵੇ ਲੱਗਿਆ ਪਿਆ ਸੀਗਾ, ਇੱਥੋਂ ਬੰਦਾ ਕੋਈ ਨਹੀਂ ਛੱਡ ਕੇ ਭੱਜ ਸਕਦਾ ਜੀ।
ਛੱਡ ਦੇ।
ਹੁਣ ਪੂਰੇ ਚਾਚੇ ਨੂੰ ਪਾਉਣੇ ਪੈ ਗਏ, ਮਾਰ ਦੇ ਚਾਚਾ ਫਿਰ ਥਾਪੀ ਬੱਕਰੀ ਲੱਗੀ।
ਹਾਂ ਨਹੀਂ ਨੱਕਾ ਮਾਰਨ ਦਿੰਦੇ।
ਹਾਂ ਜੀ ਦਰਸ਼ਨ ਚਾਚਾ ਜੀ, ਕੀ ਹਾਲ ਚਾਲ ਆ?
ਠੀਕ ਠਾਕ ਵਧੀਆ ਜੀ।
ਉਰਾਂ ਆ ਜਾ ਮਾੜਾ, ਇੱਕ ਇੱਕ ਦੋ ਟੋਟ ਕੇ ਤੇਰੇ ਵੀ ਸੁਣ ਲਈਏ। ਬੱਕਰੀ ਕਿਵੇਂ ਕੱਢੀ ਫਿਰ ਅੱਜ ਮੰਡੀ ਚੋਂ ਇਹ ਕਿਵੇਂ?
ਬਸ ਆਈ ਉਹਦੀ ਦੇਖ ਲਈ, ਫਿੱਟ ਆ ਗਈ, ਚੱਲ ਇਹ ਕਹਿੰਦਾ ਲੈਣੀ ਆ।
ਨਾਲ ਦੀ ਨਾਲ
ਪਹਿਲਾਂ ਹੋਰ ਚੱਲਦਾ ਤਾ ਬੰਦਿਆਂ ਦਾ ਸੌਦਾ, ਮੈਂ ਕਿਹਾ ਭਾਈ ਉਹ ਲੱਗਦੇ 45।
ਉਹ ਕਿੰਨੇ ਕ ਲਾ ਗਏ ਸੀਗੇ? 45। ਤੁਸੀਂ 35 ਸੱਟੇ,
ਹਾਂ, ਮੈਂ ਕਿਹਾ ਵੀ ਅਸੀਂ 50 ਲਾਦਾ ਸਿੱਧਾ ਹੀ।
50 ਕਹਿਤਾ
ਉਦੋਂ ਬਾਅਦ ਗੱਲ ਤਾਂ ਉੱਤੇ ਛੱਡਤੀ ਹੈ।
ਫਿਰ ਉਹ ਤੇ ਛੱਡਦੀ, ਮੈਂ ਕਿਹਾ ਚੱਕ ਲੈ ਜਿਹੜੇ ਰੋਡ ਚੱਕਦੀ ਆ।
ਠੀਕ ਹੈ, ਲੈ
ਹਾਂ, ਇਹ ਕਹਿੰਦਾ ਮੇਰੇ ਫਿੱਟਾ, ਮੈਂ ਜੇ ਫਿੱਟਾ ਲੈਣਾ
ਜਦ ਨਾ ਖੜ ਜਾ, ਜੇ ਨਾ ਘਟਦਾ ਇਹ, ਜੇ 2000 ਨਾ ਘਟਦਾ ਤੰਨਾ ਇਹ ਪੂਰੀ ਦੇ ਕੇ ਜਾਂਦੀ ਯਾਰ।
ਹਾਂ
ਤੂੰ
ਲੈ ਲੈਂਦੇ,
ਅੱਛਾ,
ਛੱਡ ਗੱਲ ਯਾਰ।
ਮੈਂ ਬੁਲਾਇਆ ਸਪੈਸ਼ਲ ਕਹਿ ਕੇ ਬਾਈ।
ਜਦ ਉਹ ਕਹਿੰਦਾ ਵੀ ਜਦ ਤੂੰ ਫਿੱਟੇ ਨਹੀਂ ਭਾਈ,
ਹਾਂ
ਹੈਂ ਗੱਲ ਫਿੱਟ ਦੀ।
ਗੱਲ ਫਿੱਟਦੀ ਆ। ਇਹ ਕਹਿੰਦਾ ਮੇਰੇ ਬੱਕਰੀ ਫਿੱਟਾ, ਮੈਂ ਜੇ ਫਿੱਟਾ ਤਾਂ ਬੱਕਰੀ ਲੈ ਲੈ, ਫਿਰ ਪੈਸੇ ਕਿ ਦੇਖਣੇ ਆ ਜਾਂ ਲੈਣੀ ਹੋਈ,
ਮੈਨੂੰ ਹੋਰ ਫੁੱਲ ਲੱਗ ਲੈ ਸੌਦਾ ਕਰਨਾ, ਮੈਂ ਕਿਹਾ ਚੱਲ
ਠੀਕ ਹੈ, ਸਪੈਸ਼ਲ ਬੁਲਾ ਕੇ ਲਿਆਂਦਾ ਵੀ ਹਾਂ ਭਾਈ ਸੌਦਾ ਕਰਨਾ,
ਠੀਕ ਹੈ ਨਾ ਗੱਲ? ਹਾਂ
ਹਾਂ
40 ਇੰਚ ਵਾਲੀ ਬੱਕਰੀ ਖਰੀਦਣੀ ਹੈ ਤੇ ਖਰੀਦ ਵੀ ਲਈ। ਦੁੱਧ ਬਾਦ ਦੀ ਕਿਵੇਂ ਦੇਖ ਲਈ ਤੁਸੀਂ ਕਿਵੇਂ ਰਜਾਊ ਮੇਮਣੇ ਪੂਰੇ?
ਹਾਂ, ਠੀਕ ਆ, ਵਧੀਆ।
ਹਾਲੇ ਤਾਂ ਮੇਮਣੀ ਵਾਲੀ
ਹਾਂ, ਹੈਗਾ ਥੱਲੇ ਭਾਂਡੇ ਦੇ ਵਧੀਆ।
ਪੱਠਾਂ ਛੱਡ ਇਹਦੇ ਥੱਲੇ, ਪੱਠਾਂ ਛੱਡ ਮੜੀ
ਪੱਠਾ ਛੱਡ ਕੇ ਦਿਖਾਈ ਮੜੀ, ਛੱਡੀ ਬਈ, ਆ ਲੈ ਛੱਡ ਕੇ ਦੇਖ ਲਓ, ਬੱਕਰੀ ਬਣਦੀ ਤਣਦੀ ਆ। ਪੱਠਾ ਮੈਨੂੰ ਲੱਗਦਾ 6 ਮਹੀਨਿਆਂ ਨੂੰ ਇਹਦੇ ਬੱਕਰੀ ਦੇ ਬਰਾਬਰ ਜਾ ਵੜਨਗੀਆਂ।
ਹਾਂ ਜੀ ਹਾਂ, ਆਉਣਗੇ ਪੱਠਾਂ ਵੀ ਸ਼ੌਕੀਨ ਆ ਜੀ।
ਇਹ ਇੱਥੇ ਬਕਾਊ ਵੀ ਹੋਊਗੀ ਜੇ ਕਿਸੇ ਨੇ ਲੈਣੀ ਹੈਗੀ।
ਪਿੱਛੇ ਦੇ ਹੀ ਮਾਰਦੀ ਕੈਮਰਾ,
ਠੀਕ ਹੈ, ਇਹ ਹੈ ਨਹੀਂ ਲੈ, ਠੀਕ ਹੈ।
ਲਾ ਦੇ ਝੋਲਾ, ਇਹ ਤਾਂ ਲੱਗ ਜਾਣੀ ਆ।
ਬੱਕਰੀ ਪੂਰੀ ਸਿਰੇ ਦੀ ਆਇਆ ਮੰਡੀ ਦੇ ਵਿੱਚੋਂ ਅੱਜ ਇਹ ਵੀ ਪਹਿਲੇ ਨੰਬਰ ਤੇ ਬੱਕਰੀ ਅੱਜ ਇਹ ਆ।
ਲਾ ਦੇ ਝੋਲਾ, ਲਾ ਦੇ ਕਾਹਨੂੰ ਝੋਲਾ ਲਾ ਦੇ, ਉਂਗਲਾਂ ਕਿਹੜੇ ਲੈਣੀ ਆ ਇਹ
ਚਾਚਾ ਪਹਿਲੇ ਨੰਬਰ ਤੇ ਬੱਕਰੀ ਇਹ ਅੱਜ।
ਇਹ ਸਾਰੀ ਮਰਜ਼ੀ ਇਹੀ ਹੈ।
ਠੀਕ ਹੈ, ਪਹਿਲਾਂ ਦੇਖ ਕੇ ਆਏ ਤੂੰ ਇਹਨੂੰ?
ਹਜੇ ਨਾ ਮੈਂ ਹੀ ਦੇਖਿਆ
ਉਤਰੀ ਹੋਤੀ। ਅੱਛਾ, ਕਿਉਂ ਪਤਾ ਸੀਗਾ ਵੀ ਬੱਕਰੀ ਉਤਰਨੀ ਆ?
ਹਜੇ ਤਾਂ ਉਤਰੀ ਹੋਤੀ ਬਾਈ ਗੱਡੀ ਚੋਂ।
ਨਾ, ਵੈਸੇ ਹੀ ਆ ਕੇ ਗੇੜਾ
ਨਹੀਂ ਨਹੀਂ, ਹਜੇ ਦੇਖੀ ਹੋਤੀ ਖੜੀ ਬਾ,
ਅੱਛਾ
ਗੂੜਾ ਮਾਰਨਾ ਸੀ ਇੱਧਰ ਨੂੰ।
ਕੁਦਰਤੀ ਬੱਕਰੀ ਉਤਰ ਗਈ, ਉੱਧਰ ਜਾ ਕੇ ਉੱਧਰ ਆਪਣੇ ਮਨ ਲੱਗ ਗਈ, ਬਾਜਾ ਦੇ ਲੈ ਲਈ।
ਠੀਕ ਹੈ, ਲਈ ਪੂਰੀ।
ਇਹਨੇ ਬੱਕਰੀ 65,000 ਮੰਗਿਆ ਦਾ ਬਾਈ ਨੇ, ਮੈਂ ਤਾਂ ਮੱਚ ਸੋਚਿਆ ਮੈਂ ਚੱਲ ਲੈ ਲੇਂਗੇ, ਮੈਂ ਕੋਈ ਚੱਕਰ ਨਹੀਂ।
ਠੀਕ ਹੈ,
ਹਾਂ ਹੋਰ ਹੁੰਦਾ ਕੋਈ ਲੱਖ ਮੰਗਦਾ, ਹੋਰ ਹੁੰਦਾ ਲੱਖ ਮੰਗਦਾ ਬਾਈ ਕੋਈ ਹੋਰ ਬੰਦਾ ਹੁੰਦਾ, ਇਹ ਬੱਕਰੀ ਦਾ ਲੱਖ ਰੁਪਈਆ ਮੰਗਦਾ, ਸਾਨੂੰ ਪਤਾ ਆਰਾਮ ਨਾਲ।
ਜੇ ਇੱਥੇ ਮੰਗਦਾ ਬਈ, ਇਹ ਚ ਕੋਈ ਲੱਖ ਮੰਗਦਾ ਜੈਸ ਆਰਾਮ ਨਾਲ ਬਈ। ਪੱਠਾਂ ਬਹੁਤ ਵੱਡੀਆਂ ਵੱਡੀਆਂ ਸੀਗੀਆਂ,
ਹਾਂ
ਚਲੋ ਦੋਨੋਂ ਨੂੰ ਪੈਸੇ ਦੋ ਬਾਈਆਂ ਨੂੰ,
ਫਿਰ ਵੀ ਬੰਦੇ ਨੇ ਭਾਅ ਨਾਲ ਤਾਂ ਹੀ ਇਹਨਾਂ ਨੇ ਲੱਗੇ ਮੁੱਲ ਨਾਲ ਦੇਤੀਆਂ।
ਹਾਂ, ਪੈਸੇ ਦੇ
ਦੋ ਪੈਸੇ ਕਰਾ ਆ 500 ਕੁਝ ਪੈਸੇ ਪਾ ਲੈ।
ਉਰੇ ਆ ਬਾਈ, ਓਏ ਉਰੇ। ਕਿਹੜੇ ਪਿੰਡੋਂ ਆਏ ਸੀ? ਸੰਧਵਾਂ ਬੇਟ ਕੋਲੋਂ, ਅੱਕੂ ਵਾਲਾ।
ਸੱਦਵਾ ਬੇਟਾ, ਅਸੀਂ ਅੱਕੂਵਾਲ ਪਿੰਡ ਤੋਂ ਆਏ ਆ ਜੀ।
ਠੀਕ ਹੈ, ਕਿੰਨੀਆਂ ਕੁ ਬੱਕਰੀਆਂ ਰੱਖਦਾ ਵੀਰੇ?
ਬਈ ਆਪਣੇ ਕੋਲ ਹੈਗੇ 50 ਕੁ ਨਗ।
ਕਦੋਂ ਕੁ ਤੋਂ ਰੱਖਦੇ ਹੋ?
ਮੇਰੇ ਨੂੰ ਹੋ ਗਏ ਵੀਰੇ 10 ਕੁ ਸਾਲ ਰੱਖਦੇ ਨੇ।
10 ਕੁ ਸਾਲ।
ਹਾਂਜੀ ਹਾਂਜੀ।
ਇਹੋ ਤੁਸੀਂ ਨੋਟਾ ਹੀ ਬਾਹਰ ਦੇ ਤੂੰ ਤੂੰ ਆਏ ਛੱਡ
ਹੋਰ ਕੰਮ ਕਾਜ ਨਾਲ
ਹੋਰ ਵੀਰੇ ਨਾਲ ਸਟੱਡੀ ਕਰਦੇ ਆ ਨਾਲ ਦੀ ਨਾਲ।
ਆ ਸਾਈ
ਕਿਹੜੀ ਕਲਾਸ ਚ?
ਮੈਂ ਐਮਏ ਕਰਦਾ ਵੀਰੇ।
ਹੈ
ਕੰਮ ਕਿਵੇਂ ਆ ਇਹ?
ਕੰਮ ਵੀਰੇ ਬਿਲਕੁਲ ਓਕੇ ਆ।
ਬੰਦੇ ਆਪ ਰੱਖੇ ਹੋਏ ਨੇ ਜਾਂ ਕੀ ਗੱਲਬਾਤ ਆ?
ਆਪ ਬੰਦੇ ਰੱਖੇ ਹੋਏ ਆ ਵੀਰੇ ਦੋ, ਚਰਾਈ ਤੇ ਲੈ ਕੇ ਜਾਂਦੇ ਆ।
ਆਪ ਖੋਲੀ ਨਾਲ
ਕੈਮਰਾ ਗਿਣ ਲਓ, ਬਾਲੀ ਨਾ।
ਖਰਚਾ ਕੱਢਦੀਆਂ ਨੇ ਬੱਕਰੀਆਂ?
ਪੂਰਾ ਪੂਰਾ ਵੀਰੇ, ਖਰਚਾ ਤਾਂ ਦੁੱਧ 'ਚ ਪੂਰਾ ਕਰ ਦਿੰਦੀਆਂ ਇਹ।
ਐਵੇਂ ਤਾਂ ਨਹੀਂ ਕਹਿੰਦਾ ਕਰ ਦਿੰਦੀ ਨੇ।
ਹਾਂਜੀ ਹਾਂਜੀ।
ਲੈ ਵੀ ਪਲੱਸ 2 ਬੰਦਾ ਕਰ ਲਈ, ਐਮਏ ਕਰ ਰਿਹਾ ਹੈਗਾ, ਪਲੱਸ 2 ਕਰਕੇ ਐਮਏ, ਠੀਕ ਹੈ।
ਐਮਏ ਕਰਦਾ ਬਾਈ।
ਬਾਕੀ ਆ ਹੁਣ ਬੱਕਰੀਆਂ ਤਾਂ ਤੁਹਾਡੇ ਸਾਹਮਣੇ, ਬੱਕਰੀਆਂ ਐਡੀ ਐਡੀ ਨੇ।
ਹਾਂ, ਆਈਡੀਆਂ ਆਈਡੀਆਂ ਹੀ ਆ ਆਪਣੇ ਕੋਲ।
ਬੱਕਰੀਆਂ ਐਡੀਆਂ ਐਡੀਆਂ ਨੇ, ਕੋਈ ਘਾਟ ਨਹੀਂ ਛੱਡੀ ਬਾਈ ਨੇ, ਪੂਰੀ ਬਣਦੀਆਂ ਤਣਦੀਆਂ ਬੱਕਰੀਆਂ ਰੱਖੀਆਂ ਹੋਈਆਂ ਨੇ।
ਹਾਂਜੀ।
ਬੱਕਰੀਆਂ ਤਾਂ ਹੋਰ ਵੀ ਹੋਣਗੀਆਂ ਇਹਦੇ ਕੋਲੇ, ਠੀਕ ਹੈ।
ਹਾਂਜੀ ਹਾਂਜੀ, 40 50 ਨਾਗਾ, ਕੋਈ ਨਾ ਕੋਈ ਨਾ।
50 ਨਾ ਕਹਿੰਦੇ ਬਾਈ, ਕੰਮ ਵਧੀਆ ਨਾ?
ਹਾਂਜੀ ਹਾਂਜੀ, 50 ਨਾ। ਵਧੀਆ ਵਧੀਆ ਪੂਰਾ ਜੀ।
ਠੀਕ ਹੈ ਬਾਈ, ਪੜਿਆ ਲਿਖਿਆ ਬੰਦਾ ਹੈਗਾ, ਇਹੀ ਚੀਜ਼ ਸ਼ੇਅਰ ਕਰਿਆ ਕਰੋ ਜਿਹੜੀ ਆਪਾਂ ਚੰਗੀ ਚੀਜ਼ ਦਿਖਾਉਂਦੇ ਆ, ਠੀਕ ਹੈ। ਐਮਏ ਕਰ ਰਿਹਾ, ਹਲੇ ਹੋਰ ਕਿੰਨਾ ਕੁ ਪੜ੍ਹਨਾ ਬਾਈ?
ਬਸ ਵੀਰੇ, ਨਾਲ ਦੀ ਨਾਲ ਇਹ ਕਰੀ ਜਾਣਾ, ਨਾਲ ਦੀ ਨਾਲ ਪੜ੍ਹੀ ਜਾਣਾ ਜਦੋਂ ਤੱਕ ਪੜ੍ਹੇ।
ਨਾਲ ਦੀ ਨਾਲ ਪੜ੍ਹੀ ਜਾਣਾ, ਨਾਲ ਦੀ ਨਾਲ ਇਹ ਕਰੀ ਜਾਣਾ। ਬੰਦੇ ਰੱਖ ਕੇ ਲੈ, ਬੰਦੇ ਰੱਖ ਕੇ ਕਮਾਈ ਕਰ ਰਿਹਾ ਬੰਦਾ। ਬੱਕਰੀਆਂ ਇਹ ਖੜ ਕੇ ਦਿਖਾਈ ਚਾਚਾ, ਲੈ ਦੇਖ ਲਓ ਚੰਗੀ ਤਰ੍ਹਾਂ, ਬਹੁਤ ਬਹੁਤ ਕੱਦ ਵੱਡਾ ਹੈਗਾ, 40 ਇੰਚ ਦੀ ਖੁੱਲੀ ਬੱਕਰੀ ਹੈਗੀ। ਪੱਠਾਂ ਬਹੁਤ ਬਹੁਤ ਟੌਪ ਦੀਆਂ ਨੇ, ਪੱਠਾਂ ਦੀ ਚਮਕ ਬਹੁਤ ਆ, ਸਿੰਗ ਮੂੰਹ ਬਾਹਲਾ ਘੈਂਟ ਆ ਯਾਰ, ਨਜਾਇਜ਼ ਹੀ। ਬੱਕਰੀ ਨੇ ਮੇਲਾ ਲੁੱਟ ਲਿਆ। ਆਲੇ ਦਾਲੇ ਰੰਗ ਆਹ ਇਕੱਠ ਬਥੇਰਾ ਖੜਾ ਗਾ ਦੇਖਣ ਵਾਲਿਆਂ ਦਾ, ਸੌਦਾ ਅੜਿਆ ਪਿਆ ਸੀ, ਆਪਾਂ ਮੌਕੇ ਦੀ ਪਹੁੰਚ ਗਏ। ਚੰਗਾ ਬਾਈ, ਵਧਾਈਆਂ ਜੀ ਤੁਹਾਨੂੰ ਦੋਏ ਤਰ੍ਹਾਂ ਨੂੰ, ਦੋਏ ਤਰ੍ਹਾਂ ਨੂੰ ਵਧਾਈਆਂ।
ਓਕੇ ਜੀ, ਅੱਛਾ ਜੀ।
ਚਾਚੇ ਤੋਂ ਮਰਵਾ ਦਈਏ ਥਾਪੀ ਫਿਰ ਇੱਕ। ਓ ਚਾਚਾ ਥਾਪੀ ਤੇ ਓ ਮਾਰ ਦੇ ਚਾਚਾ ਓਏ। ਹੋਰ ਠੀਕ ਹੈ, ਲੈ ਵੀ ਚੰਗਾ ਬਾਈ, ਧੰਨਵਾਦ ਸਾਰਿਆਂ ਦਾ।
ਓਕੇ, ਧੰਨ।